ਸ਼ਾਨਦਾਰ। ਇਹ ਪਹਿਲੇ ਨੰਬਰ ਤੇ ਆਇਆ ਜੀ ਮੁਕਾਬਲੇ ਦੇ ਵਿੱਚੋਂ। ਸੋ ਬਾਈ ਹੋਰਾਂ ਤੋਂ ਆਪਾਂ ਜਾਣਕਾਰੀ ਲੈ ਰਹੇ ਹਾਂ। ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ। ਇਹ ਕਿੰਨੀ ਕੁ ਉਮਰ ਹੋ ਗਈ ਇਹਦੀ ਬੱਚੇ ਦੀ? ਇਹਦਾ ਜਿਹੜਾ ਬਾਪ ਹੈ ਘੋੜੇ ਦਾ, ਬਾਈ ਹੋਰਾਂ ਕੋਲੇ ਕ੍ਰਾਸਿੰਗ ਵਾਸਤੇ ਲੱਗਿਆ ਹੋਇਆ ਹੈ। ਮੋਬਾਈਲ। ਹਾਂਜੀ ਦੋਸਤੋ, BD ਹੋ ਰਿਹਾ ਹੈ। ਇਹਦੇ ਵਿੱਚੋਂ ਤੀਜੇ ਨੰਬਰ ਤੇ ਜਿਹੜਾ ਤੁਸੀਂ ਇਹ ਬੱਚਾ ਸਾਹਮਣੇ ਦੇਖ ਰਹੇ ਹੋ, ਬਾਈ ਹੋਰਾਂ ਤੋਂ ਜਾਣਕਾਰੀ ਲੈ ਰਹੇ ਹਾਂ। ਬਾਈ, ਬਹੁਤ ਬਹੁਤ ਵਧਾਈ ਤੁਹਾਨੂੰ।
ਤੁਹਾਨੂੰ ਜੀ ਬਹੁਤ ਬਹੁਤ।
ਪਹਿਲੇ ਨੰਬਰ ਤੇ ਬੱਚਾ ਆਇਆ ਸੀ ਨੂਰ ਕਿੰਗ ਦਾ, ਉਹਦੀ ਭੈਣ ਹੈ ਇਹ, ਉਸੇ ਦਾ ਰਿਜ਼ਲਟ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ। ਮੈਨੂੰ ਲੱਗਦਾ ਨਿਸ਼ਾਨ ਇਹਦੇ ਕੋਈ ਵੀ ਨਹੀਂ ਹੈ ਨਾ?
ਨਾ ਜੀ ਨਾ।
ਬਿਲਕੁਲ। ਹਾਂਜੀ ਦੋਸਤੋ, ਜਿਹੜਾ ਘੋੜੇ ਨੁਕਰਿਆਂ ਦੇ ਰਿੰਗ ਸੀਗੇ, ਉਹਨਾਂ ਦੇ ਰਿਜ਼ਲਟ ਫਾਈਨਲ ਆ ਚੁੱਕੇ ਨੇ। ਪਹਿਲੇ ਤੇ ਦੂਜੇ ਨੰਬਰ ਵਾਲੇ, ਤੀਜੇ ਨੰਬਰ ਵਾਲੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਹੜੇ ਨੇ, ਕਿਹਨਾਂ ਦੇ ਬੱਚੇ ਨੇ। ਮਾਲਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਇਸ ਵਿਸ਼ੇ ਤੇ। ਸੋ ਬਹੁਤ ਹੀ ਸੋਹਣੇ ਬੱਚੇ ਨੇ ਜਿਹੜੇ ਕਾਫੀ ਜ਼ਿਆਦਾ ਸਟਰਗਲ ਤੋਂ ਬਾਅਦ ਇੱਥੇ ਪੋਜੀਸ਼ਨਾਂ ਤੇ ਆਏ ਨੇ। ਸੋ ਅਨਾਉਂਸ ਹੋ ਚੁੱਕੇ ਨੇ, ਚਾਦਰਾਂ ਪੈ ਚੁੱਕੀਆਂ ਨੇ। ਆਪਾਂ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਬੱਚੇ ਨੰਬਰਾਂ ਤੇ ਆਏ ਨੇ ਤੇ ਕਿੱਥੋਂ ਕਿੱਥੋਂ ਦੇ ਉਹ ਹੈਗੇ ਨੇ, ਕਿਹੜੀ ਉਹਨਾਂ ਦੀ ਬਲੱਡ ਲਾਈਨ ਹੈ। ਉਹਨਾਂ ਦੇ ਜਿਹੜੇ ਮੰਨ ਕੇ ਚਲੋ ਜਿਨ੍ਹਾਂ ਦੇ ਉਹ ਬੱਚੇ ਨੇ ਜਿਹੜੇ ਘੋੜਿਆਂ ਦੇ, ਉਹ ਕ੍ਰਾਸਿੰਗ ਵਾਸਤੇ ਅਵੇਲੇਬਲ ਹੈਗੇ ਨੇ। ਸਾਰੀ ਜਾਣਕਾਰੀ ਤੁਹਾਨੂੰ ਆਪਾਂ ਮਾਲਕਾਂ ਤੋਂ ਲੈ ਕੇ ਦਿੰਦੇ ਆ ਜੀ। ਪਹਿਲੇ ਨੰਬਰ ਵਾਲਾ ਬੱਚਾ ਤੁਹਾਨੂੰ ਆਪਾਂ ਦਿਖਾਉਣੇ ਆ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਦੇਖੀ ਮਾੜਾ ਇੰਟਰਵਿਊ। ਹਾਂਜੀ ਦੋਸਤੋ, DFA 2026 Kurukshetra ਜਿਹੜਾ ਚੱਲ ਰਿਹਾ ਹੈ, ਆਹ ਬੱਚਾ ਤੁਸੀਂ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸ਼ਾਨਦਾਰ। ਇਹ ਪਹਿਲੇ ਨੰਬਰ ਤੇ ਆਇਆ ਜੀ ਮੁਕਾਬਲੇ ਦੇ ਵਿੱਚੋਂ। ਸੋ ਬਾਈ ਹੋਰਾਂ ਤੋਂ ਆਪਾਂ ਜਾਣਕਾਰੀ ਲੈ ਰਹੇ ਹਾਂ। ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ। ਇਹ ਕਿੰਨੀ ਕੁ ਉਮਰ ਹੋ ਗਈ ਇਹਦੀ ਬੱਚੇ ਦੀ?
13 ਮੰਥ ਦਾ ਜੀ।
13 ਮਹੀਨੇ ਦਾ ਬੱਚਾ ਜੀ। ਠੀਕ ਹੈ ਜੀ। ਇਹਦਾ ਕੀ ਰਿਕਾਰਡ ਹੈ ਜੀ ਇਹਦਾ ਪਿੱਛੋਂ?
ਇਹ ਬਾਕਰ ਨੂਰੇ ਦਾ ਪੋਤਾ ਜੀ। ਹਾਂਜੀ। ਇਹਦਾ ਬਾਪ ਆਪਣੇ ਕੋਲ ਆਸਟ੍ਰੇਲੀਅਨ ਨੂਰ ਕਿੰਗ, ਉਹਦਾ ਬੱਚਾ ਜੀ।
ਠੀਕ ਹੈ ਜੀ।
ਉਹਦੇ ਘਰ ਦੇ ਜੀ।
ਕਿਹੜੇ ਪਿੰਡ ਤੋਂ ਆਏ ਸੀ ਤੁਸੀਂ?
ਆਪਾਂ ਰਾਜਪੁਰ ਦੇ ਲਵੇ ਨਾਸ ਕੋਟਲਾ ਪਿੰਡ ਹੈ ਜੀ, ਕੋਟਲਾ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ ਜਾਂ ਹੋਰ ਵੀ ਤੁਹਾਡੇ ਕੋਲ ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਮੇਲਿਆਂ ਦੇ ਵਿੱਚ ਆਏ ਨੇ?
ਆਪਣੇ ਤਾਂ ਪਹਿਲਾਂ ਬਾਪ ਵੀ ਪਾਏ ਸੀ ਉਰੀ ਮੇਲੇ 'ਚ, ਉਹ ਵੀ 2 ਨੰਬਰ ਲੈ ਕੇ ਗਿਆ ਸੀ ਉਰੇ, ਹੋਰ ਵੀ ਚੋਂ ਲੜੇ। ਇਹ ਆਪਣਾ ਇਹਦਾ ਪਹਿਲੀ ਸ਼ੋਅ ਆ ਉਰੇ।
ਠੀਕ ਹੈ ਜੀ।
ਹਾਂ ਜੀ।
ਪਹਿਲੇ 'ਚ ਹੀ ਨੰਬਰ ਲੈ ਗਿਆ।
ਹਾਂ ਜੀ, ਪਹਿਲੇ।
ਮਿਹਨਤ ਪੂਰੀ ਰੰਗ ਲੈ ਕੇ ਆਈ ਜਿਹੜੀ ਤੁਸੀਂ।
ਹਾਂਜੀ, ਹਾਂਜੀ।
ਕ੍ਰਾਸਿੰਗ ਤੇ ਲੱਗਿਆ ਹੋਇਆ ਜੀ ਉਹ।
ਲੱਗਿਆ ਬਾਈ।
ਦੋਸਤੋ, ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਇਹ ਪਹਿਲੇ ਨੰਬਰ ਤੇ ਕੁਰੂਕਸ਼ੇਤਰ ਮੇਲੇ ਦੇ ਵਿੱਚੋਂ ਆਇਆ ਹੈ।
ਇਹਦਾ ਜਿਹੜਾ ਬਾਪ ਹੈ ਘੋੜੇ ਦਾ, ਬਾਈ ਹੋਰਾਂ ਕੋਲੇ ਕ੍ਰਾਸਿੰਗ ਵਾਸਤੇ ਲੱਗਿਆ ਹੋਇਆ ਹੈ। ਮੋਬਾਈਲ ਨੰਬਰ ਆਪਣਾ ਇੱਕ ਵਾਰੀ ਬੋਲ ਦਿਓ ਜੀ।
98773 ਜੀ, 32098।
ਠੀਕ ਹੈ, 98773 32098। ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਮਿਹਨਤ ਬਾਈ ਹੋਰਾਂ ਦੀ ਰੰਗ ਲੈ ਕੇ ਆਈ ਹੈ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਆਪਣੇ ਵਾਲੇ ਘੋੜੇ ਦੇ ਬੱਚੇ ਇਸ ਸਾਲ ਰਿੰਗ 'ਚ ਉਤਰ ਰਹੇ ਆ, ਵਧੀਆ ਪੋਜੀਸ਼ਨ ਤੇ ਆ ਰਹੇ ਆ ਜੀ।
ਠੀਕ ਹੈ ਜੀ। ਹੋਰ ਵੀ ਜਿਹੜੇ ਇਹਦੇ ਰਿਜ਼ਲਟ ਆਏ ਨੇ?
ਹਾਂਜੀ, ਇੱਕ ਇਹ ਬੱਚੀ ਖੜੀ ਹੈ, ਇਹ ਵੀ ਪਹਿਲਾਂ ਵਧੀਆ ਨੰਬਰ ਤੇ ਆ ਕੇ ਗਈ ਹੈ ਜੀ।
ਆ ਜਿਹੜਾ ਦੇਖ, ਇਹ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦੀ ਭੈਣ ਹੈ ਮੰਨ ਕੇ ਚਲੋ।
ਹਾਂਜੀ, ਹਾਂਜੀ। ਇਹਦੀ ਭੈਣ।
ਇਹਦੀ ਭੈਣ ਹੈ।
ਹਾਂ ਜੀ।
ਰਿਜ਼ਲਟ ਜਿਹੜਾ ਬਾਈ ਹੋਰਾਂ ਕੋਲੇ ਘੋੜਾ ਹੈ, ਉਹਦੇ ਪੂਰੇ ਸਿਰਾ ਆ ਰਹੇ ਨੇ। ਸੋ ਤੁਸੀਂ ਵੀ ਇਸ ਬਰੀਡ ਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ, ਚੰਗੇ ਬੱਚੇ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਆਪਣੇ ਕੋਲੇ ਸੁਨਹਿਰੀ ਮੌਕਾ ਹੈ। ਇਹ ਬਾਈ ਹੋਰਾਂ ਕੋਲੇ ਜਿਹੜਾ ਘੋੜਾ ਅਵੇਲੇਬਲ ਹੈਗਾ ਹਜੇ, ਜਿਹੜੇ ਨਾਮਾਂ ਤੇ ਬੱਚੇ ਆ ਰਹੇ ਨੇ। ਸੋ ਬਾਈ ਹੋਰਾਂ ਨਾਲ ਸੰਪਰਕ ਕਰਕੇ ਤੁਸੀਂ ਵੀ ਡਾਇਰੈਕਟ ਕ੍ਰਾਸਿੰਗ ਵਾਸਤੇ ਬਾਈ ਹੋਰਾਂ ਕੋਲੇ ਪਹੁੰਚ ਸਕਦੇ ਹੋ ਜੀ। ਧੰਨਵਾਦ ਵੀਰੇ ਬਹੁਤ ਬਹੁਤ। ਹਾਂਜੀ ਦੋਸਤੋ, ਹਾਂਜੀ ਦੋਸਤੋ, DFA kurukshetra 2026 ਦਾ ਜਿਹੜਾ ਹੋ ਰਿਹਾ ਹੈ, ਇਹਦੇ ਵਿੱਚੋਂ ਤੀਜੇ ਨੰਬਰ ਤੇ ਜਿਹੜਾ ਤੁਸੀਂ ਇਹ ਬੱਚਾ ਸਾਹਮਣੇ ਦੇਖ ਰਹੇ ਹੋ, ਬਾਈ ਹੋਰਾਂ ਤੋਂ ਜਾਣਕਾਰੀ ਲੈਣੇ ਆ। ਬਾਈ, ਬਹੁਤ ਬਹੁਤ ਵਧਾਈ ਤੁਹਾਨੂੰ।
ਤੁਹਾਨੂੰ ਜੀ ਬਹੁਤ।
ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ?
ਹਰੀਕੇ ਕਲਾਂ ਪਿੰਡ ਹੈ ਜੀ।
ਹਰੀਕੇ ਕਲਾਂ ਤੋਂ ਜੀ। ਇਹ ਹੋਰ ਵੀ ਤੁਸੀਂ ਬੱਚਾ ਕੋਈ ਕੰਪੀਟੀਸ਼ਨ ਜਿਤਾ ਰਿਹਾ ਕਿ ਇਹੀ ਹੈ ਤੁਹਾਡੇ ਕੋਲੇ?
ਹਾਂਜੀ, ਇਹਦਾ ਪਿਓ ਵੀ, ਇਹਦਾ ਨਾਨਾ।
ਅੱਛਾ ਜੀ, ਪੂਰੀ ਬਲੱਡ ਲਾਈਨ ਤੁਹਾਡੇ ਕੋਲੇ ਇਹਦੀ ਕੰਪਲੀਟ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਮੰਨ ਕੇ ਆਪਾਂ ਮੇਲਿਆਂ 'ਚ ਤੁਸੀਂ ਪਹਿਲਾਂ ਵੀ ਖਿਡਾਰੀ ਹੋ?
ਹਾਂਜੀ, ਮਤਲਬ ਜਾ ਵੜਦੇ ਆ।
ਹਾਂ ਜੀ, ਠੀਕ ਹੈ ਜੀ। ਤੇ ਨੰਬਰ ਪਹਿਲਾਂ ਵੀ ਪਏ ਨੇ ਤੁਹਾਡੇ ਬਾਰੇ ਕੋਈ?
ਹਾਂਜੀ, ਆ ਜਾਂਦਾ ਜੀ।
ਠੀਕ ਹੈ ਜੀ।
ਦੂਜਾ ਤੀਜਾ ਆ ਜਾਂਦਾ।
ਇਹਦਾ ਜਿਹੜਾ ਪਿਓ ਹੈ ਤੁਹਾਡੇ ਕੋਲੇ ਕ੍ਰਾਸਿੰਗ ਤੇ ਲੱਗਿਆ ਹੋਇਆ ਹੁਣ?
ਹਾਂਜੀ, ਹਾਂਜੀ, ਆਪਣੇ।
ਠੀਕ ਹੈ, ਬਾਈ ਦਾ ਤੁਸੀਂ ਨੰਬਰ ਲੈ ਸਕਦੇ ਹੋ। ਥਰਡ ਪੋਜੀਸ਼ਨ ਤੇ ਬਹੁਤ ਸੋਹਣਾ ਜਿਹੜਾ ਹਾਈਟ ਹੂਟ ਪੱਖੋਂ ਵੀ ਵਛੇਰਾ ਆਇਆ ਹੈ। ਮੋਬਾਈਲ ਨੰਬਰ ਆਪਣਾ ਇੱਕ ਵਾਰੀ ਬੋਲ ਦਿਓ ਜੀ।
92962।
ਹਾਂਜੀ।
4003।
4003। ਐਡਰੈਸ ਆਪਣਾ ਕੀ ਸੀ ਪ੍ਰੋਪਰ ਦੱਸਿਆ ਜੀ?
VPO Harike Kalan.
ਠੀਕ ਹੈ ਜੀ।
ਸ੍ਰੀ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ ਤੋਂ ਬਾਈ ਹੋਰੀ ਆਏ ਸੀ। ਇਹ ਜਿਹੜਾ ਘੋੜਾ ਤੀਜੇ ਨੰਬਰ ਤੇ ਬਹੁਤ ਹੀ ਜਿਹੜਾ ਟਫ ਕੰਪੀਟੀਸ਼ਨ ਦੇ ਵਿੱਚੋਂ ਆਇਆ ਹੈ। ਇਸ ਤਰ੍ਹਾਂ ਦੇ ਬੱਚੇ ਤੁਸੀਂ ਜੇਕਰ ਆਪਣੇ ਜਾਨਵਰਾਂ ਤੋਂ ਲੈਣਾ ਚਾਹੁੰਦੇ ਹੋ, ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ।
ਤੁਹਾਨੂੰ ਜੀ, ਤੁਹਾਨੂੰ।
ਉਸ
ਕਰਾ ਦੇ ਵੀਰ ਮਾਈਕ ਬਾਈ।
ਹਾਂਜੀ ਦੋਸਤੋ, BDFA kurukshetra ਦੇ ਵਿੱਚ 2026 ਦਾ ਚੱਲ ਰਿਹਾ ਹੈ। ਜਿਹੜਾ ਪਹਿਲੇ ਨੰਬਰ ਤੇ ਬੱਚਾ ਆਇਆ ਸੀ ਨੂਰ ਕਿੰਗ ਦਾ, ਉਹਦੀ ਭੈਣ ਹੈ ਇਹ, ਉਸੇ ਦਾ ਰਿਜ਼ਲਟ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ। ਮੈਨੂੰ ਲੱਗਦਾ ਨਿਸ਼ਾਨ ਇਹਦੇ ਕੋਈ ਵੀ ਨਹੀਂ ਹੈ ਨਾ?
ਨਾ ਜੀ ਨਾ।
ਬਿਲਕੁਲ ਜਮਾ ਪਿਓਰ ਦੇ ਵਿੱਚ ਹੈ।
ਥੋੜੇ ਬਹੁਤ ਨੇ ਜੀ, ਇੱਕ ਦੋ।
ਹੋਰ ਇਸ ਤੋਂ ਬਿਨਾਂ ਵੀ ਇਹਦੇ ਬੱਚੇ ਤੁਹਾਡੇ ਕੋਲ ਵੀ ਹੈਗੇ ਵੀਰੇ?
ਹੈਗੇ ਨੇ ਜੀ।
ਅੱਛਾ ਜੀ, ਇਹ ਨੂਰ ਕਿੰਗ ਦੇ?
ਨਾ, ਨੂਰ ਕਿੰਗ ਦੇ ਨਹੀਂ ਹੈਗੇ ਜੀ।
ਅੱਛਾ, ਹੋਰ ਤੁਸੀਂ ਵੈਸੇ ਕੰਮ ਕਰ ਰਹੇ ਹੋ ਬਰੀਡ ਦੇ?
ਹਾਂ ਜੀ।
ਵਧੀਆ ਨਸਲ ਦੇ ਕੰਮ ਕਰ ਰਹੇ ਹੋ?
ਹਾਂ ਜੀ, ਹਾਂ।
ਕਿੰਨੇ ਕੁ ਟਾਈਮ ਤੋਂ ਜੀ?
ਹੋ ਗਏ ਸਾਨੂੰ 3 ਕੁ ਸਾਲ ਜੀ।
ਮਿਹਨਤ ਦਾ ਮੁੱਲ ਪਿਆ ਪਹਿਲਾਂ ਕਿਸੇ ਮੇਲੇ 'ਚ?
ਹਾਂ ਜੀ ਹਾਂ, PDFA ਚ।
PDFA ਦੇ ਵਿੱਚ ਜੇਤੂ ਰਿਹਾ।
ਹਾਂ ਜੀ।
ਕਿਹੜਾ ਬੱਚਾ ਜੇਤੂ ਰਿਹਾ?
ਆਹੀ ਬੱਚੀ ਸੀ ਜੀ।
ਇਹ ਬੱਚੀ ਜੇਤੂ ਰਹੀ ਹੈ।
ਹਾਂ ਜੀ।
ਠੀਕ ਹੈ ਜੀ। ਪਿੰਡ ਕਿਹੜਾ ਵੀਰੇ ਤੁਹਾਡਾ?
ਅੰਬਾਲੇ ਕੋਲ ਹੈ ਜੀ, ਬਲਾਣਾ ਪਿੰਡ।
ਬਲਾਣਾ ਪਿੰਡ। ਤੇ ਕ੍ਰਾਸਿੰਗ ਦੇ ਵੀ ਤੁਸੀਂ ਲਾਇਆ ਹੋਇਆ ਘੋੜਾ ਜਾਂ ਤੁਸੀਂ?
ਨਾ, ਘੋੜਾ ਨਹੀਂ ਹੈਗਾ ਜੀ ਆਪਣੇ ਕੋਲ।
ਘੋੜਾ ਕੋਈ ਨਹੀਂ, ਮੰਨ ਕੇ ਚਲੋ ਤੁਸੀਂ ਇਹਨਾਂ ਦੀ ਕੰਮ ਕਰ ਰਹੇ ਹੋ।
ਹਾਂ ਜੀ ਹਾਂ।
ਠੀਕ ਹੈ ਜੀ। ਸੋ ਇਹ ਮੁਕਾਬਲੇ ਦੇ ਵਿੱਚ ਦਰਸ਼ਕਾਂ ਦੀ ਭੀੜ ਲੱਗੀ ਹੋਈ ਹੈ ਇਸ ਬੱਚੇ ਦੇ ਆਲੇ ਦੁਆਲੇ, ਤੇ ਦਰਸ਼ਕਾਂ ਵੱਲੋਂ ਤਾਂ ਦੇਖੋ ਜੇਤੂ ਹੀ ਹੈ ਇਹ, ਤੇ ਬਾਕੀ ਜੱਜਾਂ ਨੇ ਜੱਜਮੈਂਟ ਕਰਨੀ ਹੈ, ਉੱਥੇ ਨੇ ਜਿਹੜੇ ਕਰੈਕਟਰ ਪਰਖੇ ਜਾਣਗੇ। ਇਹਦਾ ਭਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਹਿਲੇ ਨੰਬਰ ਤੇ ਆਇਆ। ਇਹ ਦੇਖਦੇ ਹਾਂ ਬਾਈ ਆਪਾਂ ਮੁਕਾਬਲੇ ਤੋਂ ਬਾਅਦ ਕੀ ਇਹਦੀ ਕਿਸਮਤ ਜਾਗਦੀ ਹੈ। ਜਦੋਂ ਕਿਸੇ ਜਾਨਵਰ ਦੀ ਕਿਸਮਤ ਜਾਗਦੀ ਹੈ, ਉਹਦੇ ਮਾਲਕਾਂ ਦੀ ਵੀ ਨਾਲ ਜਾਗਦੀ ਹੈ, ਜਦੋਂ ਕਿਸੇ ਬੱਚੇ ਦਾ ਨਾਮ ਬਣ ਜਾਂਦਾ ਹੈ। ਸੋ ਮੁਕਾਬਲੇ ਦੇ ਵਿੱਚ ਇਹ ਐਂਟਰ ਕਰਨ ਵਾਲੇ ਨੇ ਥੋੜੇ ਟਾਈਮ ਦੇ ਵਿੱਚ ਹੀ, ਆਪਾਂ ਤੁਹਾਨੂੰ ਬਾਅਦ ਦੀ ਰਿਪੋਰਟ ਦਿੰਦੇ ਆ ਵੀ ਇਹਦੀ ਕੀ ਪੋਜੀਸ਼ਨ ਰਹੀ ਹੈ। ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪਰਮਾਤਮਾ ਤਰੱਕੀ ਬਖਸ਼ੇ ਜੀ।
ਦਰਸ਼ਨ ਦੇ ਦਿਓ।
ਇਹ ਵੇ ਭਾਈ ਤੇ ਦੋ ਬੱਚੀਆਂ।